ਦਿਲ ਸਦਾ ਤੋੜਿਆ ਤੂੰ ਦਿੱਲੀਏ ਪੰਜਾਬ ਦਾ, ਪੱਤੀ ਪੱਤੀ ਕਰ ਦਿੱਤਾ ਫੁੱਲ ਤੂੰ ਗੁਲਾਬ ਦਾ। ਦਿਲ ਸਦਾ ਤੋੜਿਆ ਤੂੰ ਦਿੱਲੀਏ ਪੰਜਾਬ ਦਾ, ਦਿਲ ਸਦਾ ਤੋੜਿਆ ਤੂੰ ਦਿੱਲੀਏ ਪੰਜਾਬ ਦਾ। ਕਦੇ ਇਹਦੇ ਪਾਣੀਆਂ ਤੇ ਮਾਰ ਲਏ ਤੂੰ ਡਾਕੇ, ਕਦੇ ਇਹਦੇ ਕੋਲੋਂ ਖੋਹ ਲਏ ਤੂੰ ਇਲਾਕੇ। ਤੂੰ ਤੇ ਨਕਸ਼ਾ ਵਿਗਾੜ ਦਿੱਤਾ, ਤੂੰ ਤੇ ਨਕਸ਼ਾ ਵਿਗਾੜ ਦਿੱਤਾ ਸਾਡੇ ਪੰਜ ਆਬ ਦਾ। ਦਿਲ ਸਦਾ ਤੋੜਿਆ ਤੂੰ ਦਿੱਲੀਏ ਪੰਜਾਬ ਦਾ। ਪੁੱਤ ਦਿੱਲੀਏ ਕਮਾਊ ਕਿਸੇ ਪਾਸੇ ਦਾ ਨਾ ਛੱਡਿਆ, ਬੈਠਾ ਬਾਰਡਰਾਂ ਦੇ ਉੱਤੇ ਘਰੋਂ ਤੇਰਾ ਇਹ ਕੱਢਿਆ। ਵਿਕੇ ਮਿੱਟੀ ਦੇ ਭਾਅ ਸੋਨਾ, ਵਿਕੇ ਮਿੱਟੀ ਦੇ ਭਾਅ ਸੋਨਾ, ਕੋਈ ਮੁੱਲ ਨਾ ਕਮਾਦ ਦਾ। ਦਿਲ ਸਦਾ ਤੋੜਿਆ ਤੂੰ ਦਿੱਲੀਏ ਪੰਜਾਬ ਦਾ, ਦਿੱਲੀਏ ਪੰਜਾਬ ਦਾ। ਇੰਦਰਪਾਲ ਕੋਈ ਲੀਡਰ ਨਾ ਹੱਕ 'ਚ ਖਲੋਵੇ, ਰੈਲੀ ਵਾਲਿਆ ਪੰਜਾਬ ਦੱਸ ਕਿਹਦੇ ਕੋਲ ਰੋਵੇ, ਰੈਲੀ ਵਾਲਿਆ ਪੰਜਾਬ ਦੱਸ ਕਿਹਦੇ ਕੋਲ ਰੋਵੇ। ਸਾਨੂੰ ਭੁੱਲਦਾ ਨਾ ਖੋਹਿਆ, ਸਾਨੂੰ ਭੁੱਲਦਾ ਨਾ ਖੋਹਿਆ, ਪਾਣੀ ਰਾਵੀ ਤੇ ਝਨਾਬ ਦਾ। ਦਿਲ ਸਦਾ ਤੋੜਿਆ ਤੂੰ ਦਿੱਲੀਏ ਪੰਜਾਬ ਦਾ, ਦਿਲ ਸਦਾ ਤੋੜਿਆ ਤੂੰ ਦਿੱਲੀਏ ਪੰਜਾਬ ਦਾ, ਦਿੱਲੀਏ ਪੰਜਾਬ ਦਾ।